ਜਿੱਥੇ ਹਾਲ ਹੀ ਦੇ ਵਿੱਚ ਦੋਵੇਂ ਦੇਸ਼ਾਂ ਦਾ ਤਣਾਅ ਖਤਮ ਹੋਇਆ, ਪਰ ਉੱਥੇ ਹੀ jalandhar ਦੇ ਵਿੱਚ ਫਿਰ ਲੋਕ ਖੌਫ ਦੇ ਵਿੱਚ ਆ ਗਏ ਜਦੋਂ jalandhar ਦੇ ਸੁੰਦਰ ਨਗਰ ਇਲਾਕੇ ਦੇ ਨਾਲ ਲੱਗਦੀ ਥ੍ਰੀ ਸਟਾਰ ਕਲੋਨੀ ਦੇ ਇੱਕ ਮੰਦਿਰ ਦੇ ਨੇੜੇ ਕੁਝ ਸ਼ੱਕੀ ਵਿਅਕਤੀ ਦੇਖੇ ਗਏ। ਇਹ ਦਾਅਵਾ ਇੱਕ ਪੰਡਿਤ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਮੰਦਿਰ ਦੇ ਬਾਹਰ ਆ ਕੇ ਉਹਨਾਂ ਦੇ ਵੱਲੋਂ ਆਵਾਜ਼ ਮਾਰੀ ਗਈ, ਪਾਣੀ ਮੰਗਿਆ ਗਿਆ, ਖਾਣਾ ਮੰਗਿਆ ਗਿਆ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਉਹ ਫੋਨ ਕਰਦੇ ਨੇ, ਉਸ ਤੋਂ ਬਾਅਦ ਉਹ ਸ਼ੱਕੀ ਵਿਅਕਤੀ ਉੱਥੋਂ ਫਰਾਰ ਹੋ ਗਏ, ਜਿਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਵੀ ਦਿੱਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਸੁਣਦੇ ਹਾਂ ਕਿ ਕੀ ਕਹਿਣਾ ਪੰਡਿਤ ਦਾ ਕਿ ਕਿਸ ਤਰੀਕੇ ਦੇ ਨਾਲ ਉਹਨੇ ਸ਼ੱਕੀ ਵਿਅਕਤੀ ਦੇਖੇ ਨੇ ਤੇ ਕੀ ਕੁਝ ਕਿਹਾ ਗਿਆ ਸੀ।
कौन थे? चार बंदे थे, दो बाइक खड़ी थी, दो बंदे आए थे, बंदूक भी लगी हुई थी उनके पास।
ਕਿੰਨੇ ਵਜੇ ਦੀ ਟਾਈਮ ਸੀ ਗੱਲ ਨੂੰ?
साढ़े ग्यारह बजे की बात थी, साढ़े ग्यारह पौन साढ़े ग्यारह से पौने बारह के बीच में थे।
ਸਾਢੇ ਗਿਆਰਾਂ ਵਜੇ ਦੀ ਗੱਲ ਸੀ। ਨਹੀਂ, ਮੰਦਿਰ ਦੇ ਅੰਦਰ ਆਏ ਆ?
मंदिर के गेट पे आए थे सर, मैं मंदिर के अंदर अकेला था, ठीक है।
ਤੇ ਅੱਛਾ, ਤੁਸੀਂ ਇੱਥੇ ਦੇ ਪੁਜਾਰੀ ਹੋ?
मैं हाँ जी, मैं मंदिर थ्री स्टार शिव मंदिर का पुजारी हूँ।
ਠੀਕ ਹੈ।
तो मैं अंदर बैठा हुआ था, तो उन्होंने गेट बजाया, मैंने गेट नहीं खोला। फिर उन्होंने बोला सर पानी चाहिए हमें।
ਹੂੰ। ਲਾਈਟ ਜਿਹੜੀ ਆ
अच्छा, गेट के अंदर सारा
ये
ਆ
दिखता है।
बंद
ਜਿਹੜੀ ਸਟਰੀਟ ਲਾਈਟ ਜਿੱਦਾਂ ਜਗ ਰਹੀ ਹੁਣ ਇਸ ਵੇਲੇ, ਉਹ ਤੋਂ ਬੰਦ ਸੀ ਜਾਂ ਚੱਲ?
नहीं, उस टाइम बंद थी कि मतलब ब्लैक आउट करके हमने बंद कर रखी थी, सारी सारी लाइट बंद थी।
ਹੂੰ।
तो अंदर से उन्होंने आवाज लगाई, गेट बजाया, मैंने गेट नहीं खोला। उन्होंने बोला पानी, उन्होंने तुरंत बोल दिया कि खाना चाहिए, खाना बोला।
ਅੱਛਾ, ਖਾਣਾ ਚਾਹੀਏ।
हाँ जी, चार बंदे थे, दो बाइक अंदर खड़ी हुई थी ग्राउंड के, दो बंदे इधर थे, बंदूक लेके खड़े हुए थे।
ਕਿੰਨੇ ਬੰਦੇ ਸੀ ਟੋਟਲ? ਹੂੰ।
भाई कौन सी नंबर नंबर नोट किया आपने कुछ?
ये सर अंधेरा हुआ होता तो कुछ दिखा नहीं मेरे को।
हम्म।
तुरंत मैंने कमेटी वालों को फोन किया, सभी बंदों को फोन किया, गली मोहल्ले वालों को, तुरंत सारे बंदे आ गए यहाँ पे।
ਨਹੀਂ, ਜਦੋਂ ਪੰਡਿਤ ਜੀ, ਮੰਦਿਰ ਦੇ ਵਿੱਚ ਕਿੰਨੇ ਲੋਕ ਰਹਿੰਦੇ ਇੱਥੇ?
मैं अकेला रहता हूँ।
ਅਕੇਲੇ ਰਹਿੰਦੇ ਹੋ?
हाँ जी, हाँ जी।
ਠੀਕ ਹੈ। ਤੇ ਖੜਕਾ ਜਿੱਦਾਂ ਮਤਲਬ ਤੁਹਾਨੂੰ ਖੜਕਾ ਸੁਣਿਆ ਜਾਂ ਗੇਟ?
गेट गेट बजाया था दो बार, मैं उस टाइम लेटा हुआ था, मैं गेट के अंदर था, गेट के अंदर था।
ਹੂੰ। ਤੁਸੀਂ ਬਾਹਰ ਆ ਕੇ ਗੱਲ ਕੀਤੀ ਉਹਨਾਂ ਨਾਲ ਜਾਂ ਅੰਦਰੋਂ ਹੀ? ਅੱਛਾ, ਗੇਟ ਦੇ ਅੰਦਰ ਸੀਗੇ।
उन्होंने तुरंत आवाज लगाई मेरे को, तो मैं अंदर बाहर आया, मतलब गेट के अंदर ही था। तो मैंने बोला हाँ जी क्या है? तो बोले हमें इंडियन आर्मी से हैं, पानी चाहिए हमें।
ਹੂੰ।
पानी के बाद उन्होंने बोला कि हमें मतलब खाना चाहिए। मैं कोई नहीं फोन कर, इतना फोन की गई तो तुरंत भाग गए। वो बोल के गए इतना कि मतलब कि आप दीवार की साइडों में लाइट बंद रखें, इतना बोलो।
ਹੂੰ।
उसके बाद मेरे को कुछ नहीं पता, मैंने सभी गली मोहल्ले वालों को
ਨਹੀਂ, ਇਸ ਚੀਜ਼ ਨੂੰ ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਕੀ ਪਤਾ ਹੋ ਸਕਦਾ ਤੁਹਾਨੂੰ ਜਿਹੜਾ ਸਤਰਕ ਕਰਨ ਦੇ ਲਈ ਆਏ ਹੋਣ?
सर सत, सर ये सतर्क करने के लिए आते वो भागते नहीं, वो भाग नहीं सकते थे, वो यहीं पे रुकते।
ਹੂੰ। ਜਿਸ ਸਾਈਡ ਭੱਜੇ ਉਹ ਦੱਸ ਸਕਦੇ ਹੋ ਤੁਸੀਂ ਕਿੱਧਰ?
हाँ जी, सीधे से गए इधर ग्राउंड की साइड में गए हुए इधर सीधे ग्राउंड में।
ਦਿਖਾਓ, ਦਿਖਾਓ, ਕਿਸ ਸਾਈਡ ਭੱਜੇ ਆ?
मैंने गली मोहल्ले सारे को
ਨਹੀਂ, ਇਹ ਗਰਾਊਂਡ, ਪੰਡਿਤ ਜੀ, ਇਹ ਗਰਾਊਂਡ ਕਿੱਧਰ ਨੂੰ ਜਾਂਦੀ ਹੈ?
सर सीधा जाता है पूरा पठानकोट बाईपास से भी जाता है, पिंड भी पड़ते हैं आगे।
ਇਹ ਰੋਡ ਨਿਕਲਦਾ ਇਧਰੋਂ?
नहीं रोड नहीं है, मतलब खेतों में होकर रास्ता गई हुई है।
ਦਿਖਾਓ। ਸੋ ਦੋਸਤੋ, ਦੱਸ ਦਈਏ ਕਿ ਹਨੇਰਾ ਘੁੱਪ ਜਿਹੜਾ ਸੁੰਨਮਸਾਨ ਹੈ ਜਗ੍ਹਾ।
ਉਹ ਕਹਿੰਦੇ ਜੀ ਉਹਨਾਂ ਦੇ ਇੱਥੇ ਆਰਮੀ ਲਿਖਿਆ ਹੋਇਆ ਵਾ, ਇੰਡੀਅਨ ਆਰਮੀ, ਤੇ ਉਹਨਾਂ ਦੇ ਹੱਥ 'ਚ ਵੈਪਨ ਵੀ ਹੈਗੇ ਆ।
ਹੂੰ। ਅੱਛਾ ਜੀ।
ਤੇ ਜਦੋਂ ਉਹਨਾਂ ਨੇ ਇਹਨਾਂ ਕੋਲ ਪਾਣੀ ਮੰਗਿਆ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਰੁਕੋ, ਤੇ ਉਹਨਾਂ ਨੇ ਨਾਲ ਉਹਨਾਂ ਨੂੰ ਖਾਣਾ ਵੀ ਮੰਗਿਆ। ਕਹਿੰਦਾ ਮੈਂ ਰੁਕੋ, ਫੋਨ ਕਰਦਾ ਵਾਂ।
ਅੱਛਾ ਜੀ। ਕਿੰਨੇ ਦਾ ਟਾਈਮ ਸੀ ਕਦੋਂ ਆਪਾਂ ਨੂੰ ਫੋਨ ਆਇਆ?
ਇਹ ਭਾਈ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਸੀਗਾ।
ਸਾਢੇ ਗਿਆਰਾਂ ਟਾਈਮ ਸੀ।
ਹਾਂਜੀ, ਸਾਢੇ ਗਿਆਰਾਂ ਵਜੇ ਦਾ ਟਾਈਮ ਸੀ। ਉਸ ਤੋਂ ਬਾਅਦ ਪੰਡਿਤ ਜੀ ਨੇ ਉਹਨਾਂ ਨੂੰ ਕਿਹਾ ਮੈਂ ਫੋਨ ਕਰਦਾ।
ਹੂੰ।
ਜਦੋਂ ਇਹ ਫੋਨ ਕਰਨ ਲੱਗੇ, ਉਹ ਸਾਹਮਣੇ ਵਾਲੇ ਪਾਸੇ ਭੱਜ ਗਏ।
ਹੂੰ
ਤੇ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ, ਅਸੀਂ ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਆਏ।
ਨਹੀਂ ਪ੍ਰਧਾਨ ਜੀ, ਇੱਥੇ ਕੈਮਰੇ ਚਲੋ ਆਪਾਂ ਸਮਝ ਨਹੀਂ ਜ਼ਿਆਦਾ, ਬਾਕੀ ਐਂਟਰੀ ਦਾ ਥ੍ਰੀ ਸਟਾਰ ਦੇ ਅੰਦਰ ਐਂਟਰੀ ਕੀਤਾ ਕੀਤੀ ਉਹਨੇ ਕੈਮਰੇ
ਹਾਂਜੀ,
ਮੈਂ ਕਿਸ ਤਰੀਕੇ ਦੇ ਅੰਦਰ ਐਂਟਰ ਹੋਏ?
ਇੱਥੇ
ਉਧਰ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜਿਹੜੀ ਇਨਫੋਰਮੇਸ਼ਨ ਮਿਲੀ ਸੀ ਆਪਣੇ ਜਿਹਨੇ ਫੋਨ ਕੀਤਾ ਸੀ ਕੰਟਰੋਲ ਤੇ, ਉਹ ਕਹਿੰਦੇ ਵੀ ਇੱਥੇ ਬੰਦੇ ਆਏ ਸੀਗੇ ਬੱਦੀ ਧਾਰੀ, ਸ਼ੱਕੀ ਬੰਦੇ ਆਏ ਸੀ।
ਹੂੰ
ਜਦੋਂ ਅਸੀਂ ਮੌਕੇ ਤੇ ਆਏ ਤਾਂ ਮੌਕੇ ਤੇ ਦੇਖਿਆ ਵੀ ਇੱਧਰ ਜਿਹੜੇ ਖੇਤ ਹੈਗੇ, ਖੇਤਾਂ ਗਾਹਾਂ ਅੱਗੇ ਹੈਗਾ, ਯਾਨੀ ਕਿ ਕਾਫੀ ਥਾਂ ਹੈ ਅੱਗੇ ਨੂੰ ਜਾਣ ਜਾਂਦਾ।
ਸਰ, ਟਾਈਮ ਸੀ ਸਾਢੇ ਗਿਆਰਾਂ ਦਾ, ਹੁਣ ਘੱਟੋ ਘੱਟ ਪੰਜਾਹ ਮਿੰਟ ਦੇ ਉੱਤੇ ਟਾਈਮ ਹੋ ਚੁੱਕਿਆ ਇਸ ਟਾਈਮ।
ਮਤਲਬ ਬਾਰਾਂ ਸਵਾ ਬਾਰਾਂ ਹੋ ਗਏ ਆ।
ਸਾਨੂੰ ਤਾਂ ਹੁਣ ਫੋਨ ਆਇਆ ਆਪਣੇ
ਹੂੰ
इधर रास्ता बाइक की भी
ਦਸ ਮਿੰਟ ਚ ਆਪਾਂ ਇੱਥੇ ਆ ਗਿਆ। ਮੈਂ
ਹੂੰ।
ਚਲੋ ਤੁਹਾਡੀ ਬਹੁਤ ਵਧੀਆ ਪੰਜਾਬ ਪੁਲਿਸ ਜਿਹੜੀ ਇਸ ਵੇਲੇ ਵਧੀਆ ਕੰਮ ਕਰ ਰਹੀ ਸੜਕਾਂ ਦੇ ਉੱਪਰ ਹੈ,
ਮੈਂ ਦਸ ਮਿੰਟ ਚ ਆਇਆ ਨਾ, ਮੇਰਾ ਇੰਨਾ ਨਹੀਂ ਟਾਈਮ ਹੁੰਦਾ, ਮੇਰੇ ਟਾਈਮ ਪੰਜ ਮਿੰਟ ਦਮ ਦਾ।
दो बाइक दो बंदे गए थे, खाना और पानी मांगा, पानी मांगा कोई नहीं।
ਪ੍ਰਸ਼ਾਸਨ ਜਿਹੜਾ ਮਦਦ ਕਰ ਰਿਹਾ ਔਰ jalandhar ਦੇ ਡੀਸੀ ਸਾਹਿਬ ਵੀ ਲਗਾਤਾਰ ਜਿਹੜੀਆਂ ਹਦਾਇਤਾਂ ਜਾਰੀ ਕਰ ਰਹੇ ਨੇ।
फिर उन्होंने
ਇਹ ਕੀ ਸਮਝਦੇ ਹੋ ਗੁਰਨਾਮ ਜੀ, ਇਹ ਘਟਨਾ ਹੋਈ ਤੇ ਇਹ ਗੱਲਬਾਤ ਹੈ ਕੀ ਸਾਰੀ?
मेरे पास
ਗੱਲਬਾਤ ਹੁਣ ਜੀ ਜਿਨ੍ਹਾਂ ਨੇ ਦੇਖਿਆ ਪਤਾ ਉਹਨਾਂ ਨੂੰ ਆ, ਸਾਨੂੰ ਫੋਨ ਕੀਤਾ ਕੰਟਰੋਲ ਤੇ ਤਾਂ ਅਸੀਂ ਆ ਗਏ।
ਹੂੰ
ਹੁਣ ਅਸੀਂ ਆ ਕੇ
ਜਿੱਦਾਂ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਕਿ ਪਾਣੀ ਵੀ ਸਾਡੇ ਕੋਲ ਮੰਗਿਆ, ਉਹਨਾਂ ਨੇ ਗੇਟ ਖੜਕਾਇਆ।
ਹਾਂ, ਆਪਾਂ ਕੈਮਰੇ ਕੋਲੋਂ ਚੈੱਕ ਕਰਦੇ ਪਏ ਆ, ਚੈੱਕ ਕਰਾਂਗੇ ਕੈਮਰੇ, ਚੈੱਕ ਕਰਾਂਗੇ, ਚੈੱਕ ਕੈਮਰੇ ਦੇਖਾਂ ਬੰਦੇ ਕਿਹੜੇ ਹੈਗੇ, ਕਿਹੜੇ ਨਹੀਂ ਹੈਗੇ, ਕਿਹੜੇ ਵਰਦੀਧਾਰੀ ਹੈ, ਕਿਹੜੇ ਨਹੀਂ ਹੈ, ਇਹ ਇਹਨਾਂ ਇਹਨਾਂ ਨੂੰ ਪਤਾ।
ਹੂੰ ਹੂੰ ਨਹੀਂ, ਇਹ ਜਿਹੜਾ ਰਾਸਤਾ ਹੈ ਕਿੱਧਰ ਨੂੰ ਜਾਂਦਾ? ਜਿੱਦਾਂ ਕਹਿੰਦੇ ਇੱਧਰ ਨੂੰ ਦੌੜ ਗਏ।
ਰਸਤਾ ਅੱਗੇ ਅੱਗੇ ਖੇਤ ਹੈਗੇ, ਉਹ ਖੇਤਾਂ 'ਚ ਤਾਂ ਪਏ ਨਿਕਲਣਾ ਸਾਨੂੰ।
नूरपुर की साइड रास्ता जाता है।
ਸੋ ਦੱਸ ਦਈਏ ਕਿ ਹਾਲ ਦੇ ਵਿੱਚ ਦੋਨੇ ਦੇਸ਼ਾਂ ਦੇ ਵਿਚਕਾਰ ਤਣਾਅ ਖਤਮ ਹੋਇਆ, ਪਰ ਦੂਜੇ ਪਾਸੇ jalandhar ਦੇ ਵਿੱਚ ਸ਼ੱਕੀ ਵਿਅਕਤੀਆਂ ਦੇ ਹੋਣ ਦੀ ਖਬਰ ਨੇ ਇੱਕ ਵਾਰ ਫਿਰ ਤੋਂ jalandhar ਦੇ ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ। ਹਾਲਾਂਕਿ ਪ੍ਰਸ਼ਾਸਨ ਦਾ ਕਹਿਣਾ ਡਰਨ ਦੀ ਕੋਈ ਜ਼ਰੂਰਤ ਨਹੀਂ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।